N N R news ਤੇ ਤੁਹਾਡਾ ਸਵਾਗਤ ਹੈ। ਪੰਜ ਅਕਤੂਬਰ ਦੀਆਂ ਲਾਈਵ ਤਸਵੀਰਾਂ ਦਰਿਆ ਸਤਲੁਜ ਦੀਆਂ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ। ਤਾਂ ਦਰਿਆ ਸਤਲੁਜ ਦੇ ਵਿੱਚ ਜੋ ਪਾਣੀ ਛੱਡਿਆ ਗਿਆ ਸੀ ਪੰਜਾਹ ਹਜ਼ਾਰ ਕਿਊਸਕ, ਬਿਆਸ ਦੇ ਵਿੱਚ ਵੀ ਛੱਡਿਆ ਗਿਆ ਸੀ ਪੰਜਾਹ ਹਜ਼ਾਰ ਕਿਊਸਕ। ਤਾਂ ਜੋ ਮਹਿਤਪੁਰ ਤੋਂ ਜਗਰਾਉਂ ਮਾਰਗ ਜਾਂਦਾ ਹੈ, ਤਕਰੀਬਨ ਅਸੀਂ ਸੱਤ ਅੱਠ ਕਿਲੋਮੀਟਰ ਅੱਗੇ ਪੁਲ ਤੋਂ ਬੂਟੇ ਦੀ ਛੰਨਾ ਦੇ ਪਿੰਡ ਦੇ ਬਿਲਕੁਲ ਸਾਹਮਣੇ ਮੌਜੂਦ ਆ। ਇਸ ਥਾਂ ਤੇ ਤਸਵੀਰ ਕੁਛ ਅਲੱਗ ਹੈ। ਤਕਰੀਬਨ ਢਾਈ ਤਿੰਨ ਸੌ ਏਕੜ ਜ਼ਮੀਨ ਕਿਸਾਨਾਂ ਦੀ ਉਹ ਦਰਿਆ ਦੇ ਵਿੱਚ ਡਿੱਗ ਚੁੱਕੀ ਹੈ ਔਰ ਇਹ ਖੋਰਾ ਸੀ ਜੋ ਢਾਹ ਸੀ ਹਟ ਗਈ ਸੀ, ਹੁਣ ਫਿਰ ਦੁਬਾਰਾ ਲੱਗ ਚੁੱਕੀ ਹੈ। ਤਾਂ ਤਸਵੀਰਾਂ ਦਿਖਾਉਣਾ ਹੈ ਇਸ ਥਾਂ ਤੇ ਕਿ ਪਾਣੀ ਲਗਾਤਾਰ ਵੱਧ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਧਰ ਨਜ਼ਰ ਮਾਰੋਗੇ ਤਾਂ ਤੁਹਾਨੂੰ ਪਾਣੀ ਪਾਣੀ ਨਜ਼ਰ ਆਏਗਾ। ਤੇ ਆਪਣੇ ਆਪ ਦੇ ਵਿੱਚ ਚਿੰਤਾਜਨਕ ਹਾਲਾਤ ਨਜ਼ਰ ਬਣਦੇ ਆ ਰਹੇ ਨੇ। ਤਾਂ ਲਗਾਤਾਰ ਤਸਵੀਰ ਤੁਸੀਂ ਦੇਖ ਰਹੇ ਹੋ, ਪਾਣੀ ਦੀ ਸਪੀਡ ਬਹੁਤ ਜ਼ਿਆਦਾ ਹੈ। ਔਰ ਦੂਜੀ ਗੱਲ ਕਿ ਇਸ ਥਾਂ ਤੇ ਦਰਿਆ ਨੇ ਸਤਲੁਜ ਨੇ ਖੋਰਾ ਜਾਣੀ ਕਿ ਢਾਹ ਬਹੁਤ ਜ਼ਿਆਦਾ ਲਾਈ ਹੋਈ ਹੈ। ਤਾਂ ਆਪਣੇ ਆਪ ਦੇ ਵਿੱਚ ਦਿਲ ਨੂੰ ਦੁਖੀ ਕਰਨ ਵਾਲੀਆਂ, ਦਿਲ ਨੂੰ ਦਹਿਲਾ ਦੇਣ ਵਾਲੀਆਂ ਤਸਵੀਰਾਂ ਨੇ। ਹੁਣ ਤੁਹਾਨੂੰ ਇੱਕ ਹੋਰ ਤਸਵੀਰ ਦਿਖਾਉਂਦੇ ਆ। ਹੁਣ ਆਪਾਂ ਨਾਲ ਨਾਲ ਜਾਈਏ, ਬਹੁਤ ਸਾਰਾ ਝੋਨਾ ਸੀ ਜੋ ਕਿ ਦਰਿਆ ਦੇ ਵਿੱਚ ਡਿੱਗ ਚੁੱਕਿਆ। ਹਾਲਾਤ ਬੜੇ ਚਿੰਤਾਜਨਕ ਨੇ। ਮਿੰਟ ਮਿੰਟ ਬਾਅਦ ਵਿੱਚ ਦਰਿਆ ਨੇ ਖੋਰਾ ਲਾ ਕੇ ਆਪਣੇ ਵਿੱਚ ਬਹੁਤ ਸਾਰੀ ਜ਼ਮੀਨ ਸੁੱਟ ਰਿਹਾ। ਤਾਂ ਇਸ ਤੋਂ ਅੱਗੇ ਫਿਰ ਗੱਲ ਕਰੀਏ ਤਾਂ ਤਕਰੀਬਨ ਆਪਾਂ ਮੰਨ ਸਕਦੇ ਹਾਂ ਕਿ ਪੰਜ ਸੌ ਮੀਟਰ ਤੇ ਅੱਗੇ ਬੰਨ ਹੈ, ਜੋ ਮੇਨ ਬੰਨ ਉਹ ਬੰਨ ਹੈ। ਤਾਂ ਢਾਹ ਲਗਾਤਾਰ ਖੋਰਾ ਅੱਗੇ ਵੱਧ ਰਿਹਾ, ਲਗਾਤਾਰ ਪਾਣੀ ਅੱਗੇ ਵੱਧ ਰਿਹਾ। ਜੇਕਰ ਪਾਣੀ ਥੋੜੇ ਦਿਨਾਂ ਤੱਕ ਹੋਰ ਚੱਲ ਜਾਂਦਾ ਤਾਂ ਫਿਰ ਉਹ ਟਾਈਮ ਛੇਤੀ ਆ ਜਾਊਗਾ ਕਿ ਜਦੋਂ ਇਹ ਦਰਿਆ ਫਿਰ ਬੰਨ ਦੇ ਨਾਲ ਚਲਿਆ ਜਾਊਗਾ, ਤਾਂ ਫਿਰ ਹਾਲਾਤ ਬਹੁਤ ਜ਼ਿਆਦਾ ਹੋਰ ਚਿੰਤਾਜਨਕ ਹੋ ਜਾਣਗੇ। ਤਾਂ ਪਾਣੀ ਜੋ ਭਾਖੜਾ ਤੋਂ ਪਾਣੀ ਛੱਡਿਆ ਗਿਆ, ਭਾਖੜਾ ਦੇ ਦੋ ਦੋ ਫੁੱਟ ਤੱਕ ਫਲੱਡ ਗੇਟ ਖੋਲ੍ਹੇ ਹੋਏ ਆ। ਭਾਖੜਾ ਦੇ ਜੋ ਫਲੱਡ ਗੇਟ ਨੇ ਦੋ ਦੋ ਫੁੱਟ ਤੱਕ ਖੋਲ੍ਹੇ ਹੋਏ ਆ। ਪਹਿਲਾਂ ਛੱਤੀ ਹਜ਼ਾਰ ਕਿਊਸਕ ਪਾਣੀ ਸੀ, ਪਰ ਉਸ ਤੋਂ ਬਾਅਦ ਫਿਰ ਛੱਡਿਆ ਗਿਆ। ਹੁਣ ਪੰਜਾਹ ਹਜ਼ਾਰ ਕਿਊਸਕ ਪਾਣੀ ਦਰਿਆ ਸਤਲੁਜ ਦੇ ਵਿੱਚ ਆ ਚੁੱਕਿਆ। ਪੰਜ ਤਰੀਕ ਅੱਜ ਹੈ, ਕੱਲ ਨੂੰ ਛੇ ਔਰ ਪਰਸੋਂ ਸੱਤ, ਤਿੰਨ ਦਿਨਾਂ ਦੇ ਵਿੱਚ ਭਾਰੀ ਬਾਰਿਸ਼ ਹੋਵੇਗੀ। ਔਰ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੈ ਤਾਂ ਪਿਛਲੇ ਅੱਸੀ ਸਾਲਾਂ ਦਾ ਰਿਕਾਰਡ ਟੁੱਟ ਜਾਊਗਾ। ਫਿਰ ਉਹ ਬਾਰਿਸ਼ ਜਦੋਂ ਹੋਵੇਗੀ, ਪੰਜਾਹ ਹਜ਼ਾਰ ਪਾਣੀ ਹੈ, ਫਿਰ ਲਗਾਤਾਰ ਡੈਮ 'ਚ ਪਾਣੀ ਵੀ ਵਧੂਗਾ, ਤਾਂ ਫਿਰ ਰਸਤੇ 'ਚ ਨਦੀਆਂ ਨਾਲੇ ਪੈਂਦੇ, ਫਿਰ ਹੋਰ ਪਾਣੀ ਦਰਿਆ ਸਤਲੁਜ ਦੇ ਵਿੱਚ ਵੱਧ ਸਕਦਾ, ਜੋ ਆਪਣੇ ਆਪ ਦੇ ਵਿੱਚ ਚਿੰਤਾ ਨੂੰ ਵਧਾਉਣ ਵਾਲੀਆਂ ਤਸਵੀਰਾਂ ਨੇ ਜੋ ਤੁਸੀਂ ਲਗਾਤਾਰ ਆਪਣੇ ਫੋਨ ਦੀ ਸਕਰੀਨ ਤੇ ਦੇਖ ਰਹੇ ਹੋ। ਤੇ ਜ਼ਿਆਦਾ ਟਾਈਮ ਨਾ ਲੈਂਦੇ, ਅਗਲੀਆਂ ਤਸਵੀਰਾਂ ਸਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
ਉਹ ਲੱਗਿਆ ਉੱਥੇ ਨੁੱਕਰ ਤੇ, ਜਿਹੜੀ ਨੁੱਕਰ।
ਤਾਂ ਦਰਿਆ ਸਤਲੁਜ ਨੇ ਲਗਾਤਾਰ ਖੋਰਾ, ਲਗਾਤਾਰ ਢਾਹ ਲਾਈ ਹੋਈ ਹੈ। ਅਸੀਂ ਦਰਿਆ ਸਤਲੁਜ ਦੀ ਹਰ ਇੱਕ ਐਂਗਲ ਤੋਂ, ਹਰ ਇੱਕ ਪਾਸੇ ਤੋਂ ਖਬਰ ਪਹੁੰਚਾ ਰਹੇ ਹਾਂ।
ਪਰ ਪ੍ਰਸ਼ਾਸਨ ਇਸ ਥਾਂ ਤੋਂ ਕਿਤੇ ਨਾ ਕਿਤੇ ਬੇਖਬਰ ਹੈ। ਇਸ ਢਾਹ ਨੂੰ ਇੱਥੇ ਰੋਕ ਲੈਣਾ ਚਾਹੀਦਾ ਤਾਂ ਜੋ ਅੱਗੇ ਨਾ ਵਧੇ ਔਰ ਬਹੁਤ ਸਾਰੀਆਂ ਜ਼ਮੀਨਾਂ ਬਚ ਸਕਣ। ਦੋ ਦੋ ਕਿੱਲੇ, ਡੇਢ ਡੇਢ ਕਿੱਲੇ ਇਸ ਥਾਵਾਂ ਤੇ ਜ਼ਮੀਨਾਂ ਨੇ। ਤਾਂ ਝੋਨਾ ਪੱਕਿਆ ਹੋਇਆ, ਤੁਸੀਂ ਦੇਖੋ ਕਿ ਆਹ ਝੋਨਾ ਪੱਕਿਆ ਹੋਇਆ, ਪਰ ਬਹੁਤ ਸਾਰੀ ਜ਼ਮੀਨ ਹੈ, ਇਹ ਝੋਨਾ ਦਰਿਆ ਦੇ ਵਿੱਚ ਡਿੱਗ ਚੁੱਕਿਆ। ਜਦੋਂ ਇਸ ਤਰ੍ਹਾਂ ਦੀਆਂ ਤਸਵੀਰਾਂ ਹੋਣ ਤਾਂ ਬਹੁਤ ਫਿਰ ਚਿੰਤਾ ਵੱਧ ਜਾਂਦੀ ਹੈ। ਇਸ ਥਾਂ ਤੇ ਇਹ ਅੱਗੇ ਤਸਵੀਰ ਦੇਖੋ, ਲਗਾਤਾਰ ਜ਼ਮੀਨ ਡਿੱਗ ਰਹੀ ਹੈ ਵਿੱਚ। ਲਗਾਤਾਰ ਤਸਵੀਰਾਂ, ਇਸ ਥਾਂ ਤੇ ਵੱਡਾ ਖੋਰਾ ਲਾਇਆ। ਤਕਰੀਬਨ ਇਹ ਕਾਫੀ ਜ਼ਿਆਦਾ ਜ਼ਮੀਨ, ਢਾਈ ਤਿੰਨ ਸੌ ਏਕੜ ਇਸ ਥਾਂ ਤੇ ਜ਼ਮੀਨ ਦਰਿਆ ਦੇ ਵਿੱਚ ਡਿੱਗ ਚੁੱਕੀ ਹੈ। ਝੋਨਾ ਪੱਕਿਆ ਹੋਇਆ ਸਾਰਾ, ਇਹ ਲਗਾਤਾਰ ਦਰਿਆ ਦੇ ਵਿੱਚ ਡਿੱਗ ਰਿਹਾ। ਚਿੰਤਾ ਕਾਫੀ ਲੋਕਾਂ ਦੀ ਵੱਧ ਰਹੀ ਹੈ। ਬਹੁਤ ਸਾਰੇ ਝੋਨੇ ਦੀ ਪੱਕੀ ਫਸਲ ਲਗਾਤਾਰ ਬਰਬਾਦ ਹੋ ਰਹੀ ਹੈ। ਤਾਂ ਇਹ ਤਸਵੀਰ ਤੁਸੀਂ ਦੇਖੋ, ਇਸ ਥਾਂ ਤੇ ਲਗਾਤਾਰ ਖੋਰਾ ਹੈ, ਲਗਾਤਾਰ ਜ਼ਮੀਨ ਡਿੱਗ ਰਹੀ ਹੈ। ਤਾਂ ਆਪਣੇ ਆਪ 'ਚ ਬਹੁਤ ਸਾਰੀ ਚਿੰਤਾ ਹੁਣ ਵੱਧ ਰਹੀ ਹੈ। ਤਾਂ ਆਪਣੇ ਆਪ 'ਚ ਚਿੰਤਾ ਲੋਕਾਂ ਦੀ ਬਹੁਤ ਸਾਰੀ ਵੱਧ ਰਹੀ ਹੈ। ਕਾਰਨ ਹੈ ਕਿਉਂਕਿ ਬੀਤੇ ਦਿਨ ਵੀ ਜਦੋਂ ਪਾਣੀ ਦਰਿਆ ਸਤਲੁਜ ਦੇ ਵਿੱਚ ਆਇਆ ਸੀ ਤਾਂ ਚਿੰਤਾ ਉਦੋਂ ਵੀ ਵੱਧ ਗਈ ਸੀ। ਕਾਫੀ ਲੰਮਾ ਟਾਈਮ ਪਾਣੀ ਚੱਲਿਆ, ਉਹੀ ਹਾਲਾਤ ਹੁਣ ਫਿਰ ਦੁਬਾਰਾ ਬਣਦੇ ਨਜ਼ਰ ਆ ਰਹੇ ਨੇ। ਹਾਲਾਤ ਬਹੁਤ ਜ਼ਿਆਦਾ ਚਿੰਤਾਜਨਕ ਨੇ। ਦਰਿਆ ਸਤਲੁਜ ਦੀ ਲਾਈਵ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਲਗਾਤਾਰ ਜ਼ਮੀਨ ਵਿੱਚ ਡਿੱਗ ਰਹੀ ਹੈ। ਅੱਗੇ ਦੋ ਘਰ ਸੀ, ਇੱਕ ਘਰ ਤਾਂ ਵਿੱਚ ਦਰਿਆ ਦੇ ਡਿੱਗ ਗਿਆ, ਇੱਥੋਂ ਪੰਜ ਸੌ ਮੀਟਰ ਦਰਿਆ ਅੱਗੇ ਸੀ। ਇੱਕ ਘਰ ਦਰਿਆ ਦੇ ਵਿੱਚ ਡਿੱਗ ਗਿਆ ਪਹਿਲਾਂ ਤੇ ਇੱਕ ਦੂਜਾ ਘਰ ਵੀ ਵਿੱਚ ਡਿੱਗ ਗਿਆ। ਤਕਰੀਬਨ ਉਹਦੀ ਇੱਕ ਕੰਧ ਹੀ ਹੁਣ ਬਚੀ ਹੈ। ਤਾਂ ਬਹੁਤ ਜਲਦੀ ਇਹ ਵੀ ਲੱਗਦਾ ਕਿ ਇਸ ਦਰਿਆ ਦੀ ਭੇਟ ਚੜ੍ਹ ਜਾਏਗਾ। ਇਸ ਸਾਹਮਣੇ ਤਸਵੀਰ ਦੇਖ ਸਕਦੇ ਹੋ। ਜੋ ਇਹ ਤਸਵੀਰ ਇੱਕ ਘਰ ਦੀ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਆ, ਇਹ ਵਾਲੀ ਸਿਰਫ ਇੰਨੀ ਕੁ ਕੰਧ ਬਚੀ ਹੈ, ਸਾਰਾ ਘਰ ਦਰਿਆ ਦੇ ਵਿੱਚ ਇੱਥੇ ਡਿੱਗ ਚੁੱਕਿਆ ਹੈ। ਇਹ ਸਾਰਾ ਘਰ ਦਰਿਆ ਦੇ ਵਿੱਚ ਡਿੱਗ ਚੁੱਕਿਆ ਹੈ। ਤਾਂ ਆਪਣੇ ਆਪ ਦੇ ਵਿੱਚ ਬਹੁਤ ਚਿੰਤਾ ਵੱਧ ਰਹੀ ਹੈ। ਹੁਣ ਤੱਕ ਦਰਿਆ ਦੀ ਜੋ ਅਪਡੇਟ ਹੈ, ਪੰਜਾਹ ਹਜ਼ਾਰ ਕਿਊਸਿਕ ਪਾਣੀ ਦਰਿਆ ਦੇ ਵਿੱਚ ਹੁਣ ਆ ਚੁੱਕਿਆ ਔਰ ਪਾਣੀ ਅਜੇ ਵੀ ਲਗਾਤਾਰ ਵੱਧ ਰਿਹਾ। ਜੋ ਇਸ ਟਾਈਮ ਦੀ ਵੱਡੀ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਦਰਿਆ ਸਤਲੁਜ ਦੀ। ਹੁਣ ਆ ਦੇਖੋ ਸਾਹਮਣੇ ਇੱਕ ਛੋਟੀ ਜਿਹੀ ਆਪਾਂ ਨੂੰ ਖੰਮ ਕਹਿ ਦਿੰਦੇ ਹਾਂ, ਜ਼ਮੀਨ ਕਹਿ ਦਿੰਦੇ ਹਾਂ, ਖਿਸਕ ਗਈ ਹੈ। ਇਸ ਤਰ੍ਹਾਂ ਲਗਾਤਾਰ ਦਰਿਆ ਦੇ ਵਿੱਚ ਡਿੱਗ ਰਹੀ ਹੈ।
ਇੱਧਰ ਫੋਟੋ ਖਿੱਚੀ ਜਾਣ ਵਾਲੀ ਆ। ਹਾਂ, ਦਰਾੜ ਖੁੱਲ ਗਈ ਕਿਸੇ ਨਾਲ।
ਤਾਂ ਲਗਾਤਾਰ ਦਰਾੜਾਂ ਪੈ ਰਹੀਆਂ ਨੇ, ਲਗਾਤਾਰ ਜ਼ਮੀਨ ਦਰਿਆ ਦੇ ਵਿੱਚ ਖਿਸਕ ਰਹੀ ਹੈ। ਆਪਣੇ ਆਪ 'ਚ ਦੁਖੀ ਕਰਨ ਵਾਲੀਆਂ ਤਸਵੀਰਾਂ ਨੇ, ਦਿਲ ਨੂੰ ਦਹਿਲਾ ਦੇਣ ਵਾਲੀਆਂ ਤਸਵੀਰਾਂ ਨੇ। ਤੁਸੀਂ ਜੇਕਰ ਕਿਸੇ ਦਰਿਆ ਦੇ ਨੇੜੇ ਹੋ ਤਾਂ ਦਰਿਆਵਾਂ ਦੇ ਕੰਢਿਆਂ ਤੋਂ ਦੂਰ ਰਹੋ, ਕਿਉਂਕਿ ਕੋਈ ਪਤਾ ਨਹੀਂ ਕਿੱਧਰੋਂ ਕਿੰਨੀ ਜ਼ਮੀਨ ਖਿਸਕ ਜਾਣੀ ਹੈ, ਹਾਲਾਤ ਕੀ ਬਣ ਜਾਣੇ ਹੈ। ਖਾਸ ਕਰਕੇ ਗੁੱਜਰ ਬਰਾਦਰੀ ਜੋ ਮੱਝਾਂ ਅੰਦਰ ਹੁੰਦੀਆਂ, ਘਰ ਅੰਦਰ ਉਹਨਾਂ ਦੇ ਵੀ ਨੇ, ਤਾਂ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਜ਼ਰੂਰ ਇਸ ਚੀਜ਼ ਦੇ ਖਿਆਲ ਰੱਖਣਾ ਚਾਹੀਦਾ, ਗੌਰ ਕਰਨੀ ਚਾਹੀਦੀ ਹੈ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਪਰ ਦੂਜੇ ਪਾਸੇ ਪ੍ਰਸ਼ਾਸਨ ਵੀ ਲਗਾਤਾਰ ਜਾਣਕਾਰੀ ਦੇ ਰਿਹਾ।
ਪ੍ਰਸ਼ਾਸਨ ਲਗਾਤਾਰ ਜਾਣਕਾਰੀ ਕਹਿ ਰਿਹਾ ਕਿ ਨਦੀਆਂ ਨਾਲਿਆਂ ਤੋਂ ਦੂਰ ਰਹੋ। ਤਾਂ ਹਾਲਾਤ ਬੜੇ ਚਿੰਤਾਜਨਕ ਨੇ। ਦਰਿਆ ਸਤਲੁਜ ਦੀਆਂ ਲਾਈਵ ਅਪਡੇਟ, ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਪਾਣੀ ਦੀ ਸਪੀਡ ਬਹੁਤ ਵੱਧ ਚੁੱਕੀ ਹੈ। ਇਹ ਵੀ ਇੱਕ ਚਿੰਤਾ ਨੂੰ ਵਧਾਉਣ ਵਾਲਾ ਵਿਸ਼ਾ ਹੈ। ਇਸ ਥਾਂ ਤੇ ਵੱਡਾ ਦਰਿਆ ਸਤਲੁਜ ਵੱਡਾ ਖੋਰਾ ਲਾਇਆ ਹੋਇਆ ਹੈ। ਲਗਾਤਾਰ ਜ਼ਮੀਨ ਦਰਿਆ ਦੇ ਵਿੱਚ ਖਿਸਕ ਰਹੀ ਹੈ। ਆਪਣੇ ਆਪ 'ਚ ਵੱਡੀ ਅਪਡੇਟ ਅਸੀਂ ਲਗਾਤਾਰ ਦਰਿਆ ਸਤਲੁਜ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਾਣੀ ਦੀ ਸਪੀਡ ਬਹੁਤ ਤੇਜ਼ ਹੈ। ਇੱਕ ਬਹੁਤ ਵੱਡੀ ਗੱਲ ਹੈ ਕਿ ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਹੁਣ ਤੁਸੀਂ ਆਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਵੱਡੀ ਖੰਮ ਕਹਿ ਸਕਦੇ ਹਾਂ, ਵੱਡੀ ਭੇੜ ਦਰਿਆ ਦੇ ਵਿੱਚ ਡਿੱਗ ਗਈ ਹੈ। ਇਸੇ ਤਰ੍ਹਾਂ ਲਗਾਤਾਰ ਖੋਰਾ ਲੱਗਿਆ ਹੋਇਆ। ਹੁਣ ਇੱਕ ਤੋਂ ਬਾਅਦ ਹੁਣ ਇਹ ਦੂਸਰੀ ਵੀ ਹੁਣ ਜਾਣ ਲੱਗੀ ਹੈ। ਤਾਂ ਇਸ ਤਰ੍ਹਾਂ ਦਰਿਆ ਦੇ ਇਸ ਤਰ੍ਹਾਂ ਅੱਧਾ ਅੱਧਾ ਮਰਲਾ ਇਹ ਜ਼ਮੀਨ ਵਿੱਚ ਡਿੱਗ ਜਾਂਦੀ ਹੈ ਦਰਿਆ ਦੇ। ਤਾਂ ਦੂਰ ਖੜੇ ਹੋ ਕੇ ਕਦੇ ਖੜੇ ਹੋ, ਨੇੜੇ ਨਾ ਤੁਸੀਂ ਖੜੇ ਹੋ। ਹਾਲਾਤ ਹੁਣ ਤੁਸੀਂ ਹੁਣ ਇੱਕ ਹੋਰ ਡਿੱਗਣ ਲੱਗੀ ਹੈ। ਇਸ ਤਰ੍ਹਾਂ ਇਸ ਥਾਂ ਤੇ ਵੱਡਾ ਖੋਰਾ ਲੱਗਿਆ ਹੋਇਆ ਹੈ। ਦਰਿਆ ਸਤਲੁਜ ਦੀਆਂ ਤਸਵੀਰਾਂ ਦਰਦਨਾਕ ਤਸਵੀਰਾਂ ਜ਼ਰੂਰ ਨੇ। ਤਾਂ ਹੁਣ ਇਹ ਤੁਸੀਂ ਦੇਖੋ ਹਾਲਾਤ ਕੀ ਬਣੇ ਹੋਏ ਨੇ। ਇੰਨੀ ਇੰਨੀ ਜ਼ਮੀਨ ਜਦੋਂ ਖਿਸਕੇ ਤਾਂ ਇੱਕ ਦਿਨ 'ਚ ਕਿੰਨੀ ਕਿੰਨੀ ਦਰਿਆ ਦੇ ਵਿੱਚ ਡਿੱਗ ਜੂਗੀ, ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਬਹੁਤ ਵੱਡੀ ਢਾਹ, ਬਹੁਤ ਵੱਡਾ ਖੋਰਾ। ਹੁਣ ਇਹ ਦੇਖੋ ਹਾਲਾਤ ਕੀ ਬਣੇ। ਇਸ ਤਰ੍ਹਾਂ ਢਾਹ ਲੱਗੀ ਹੋਈ ਹੈ ਬਹੁਤ ਜ਼ਿਆਦਾ। ਦਰਿਆ ਸਤਲੁਜ ਬਹੁਤ ਵੱਡਾ ਖੋਰਾ ਲਾਇਆ ਹੋਇਆ ਹੈ ਚਾਰੇ ਪਾਸੇ ਤੋਂ। ਤਾਂ ਹੁਣ ਇਧਰੋਂ ਅੱਗੇ ਹੋਰ ਤਸਵੀਰ ਤੁਹਾਨੂੰ ਦਿਖਾਉਂਦੇ ਆ। ਤਾਂ ਹੁਣ ਆਹ ਸਾਹਮਣੇ ਦੇਖ ਸਕਦੇ ਹੋ, ਆਹ ਦੇਖ ਸਕਦੇ ਹੋ, ਇਸ ਤਰ੍ਹਾਂ ਹਾਲਾਤ ਬਣਨ। ਇਧਰੋਂ ਵੀ ਲਗਾਤਾਰ ਜ਼ਮੀਨ ਦਰਿਆ ਦੇ ਵਿੱਚ ਡਿੱਗ ਰਹੀ। ਆਹ ਦੇਖ ਸਕਦੇ ਹੋ, ਆਹ ਹਾਲਾਤ ਇਸ ਤਰ੍ਹਾਂ ਦੇ ਨੇ। ਇਹ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਨੇ। ਚਿੰਤਾਵਾਂ ਲਗਾਤਾਰ ਵੱਧ ਰਹੀਆਂ ਨੇ। ਪੱਕੇ ਝੋਨੇ ਦੀ ਫਸਲ ਦਰਿਆ ਦੇ ਵਿੱਚ ਡਿੱਗ ਰਹੀ ਹੈ। ਬਹੁਤ ਹਾਲਾਤ ਚਿੰਤਾਜਨਕ, ਚਿੰਤਾਜਨਕ ਤਸਵੀਰਾਂ। ਲਗਾਤਾਰ ਜ਼ਮੀਨ ਦਰਿਆ ਦੇ ਵਿੱਚ ਖਿਸਕ ਰਹੀ ਹੈ ਇਸ ਤਰ੍ਹਾਂ। ਬਹੁਤ ਝੋਨਾ ਵਧੀਆ ਪੱਕਿਆ ਹੋਇਆ ਹੈ। ਤੁਸੀਂ ਦੇਖੋਗੇ ਪੁੱਤਾਂ ਵਾਂਗੂ ਫਸਲ ਅੱਖਾਂ ਦੇ ਸਾਹਮਣੇ ਜਦੋਂ ਦਰਿਆ ਦੇ ਵਿੱਚ ਡਿੱਗ ਜੇ ਤਾਂ ਫਿਰ ਇਨਸਾਨ ਹੋਰ ਉਸ ਕੁਦਰਤ ਦੇ ਅੱਗੇ, ਉਹ ਪ੍ਰਮਾਤਮਾ ਦੇ ਅੱਗੇ ਕਿਸੇ ਦਾ ਚਾਰਾ ਨਹੀਂ ਚੱਲਦਾ, ਜ਼ੋਰ ਨਹੀਂ ਚੱਲਦਾ। ਬਹੁਤ ਹਾਲਾਤ ਚਿੰਤਾਜਨਕ ਨੇ, ਬਹੁਤ ਜ਼ਿਆਦਾ। ਦਰਿਆ ਸਤਲੁਜ ਦੀ ਲਾਈਵ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ। ਬਾਕੀ ਲਗਾਤਾਰ ਤੁਹਾਡੇ ਤੱਕ ਪਹੁੰਚਾਵਾਂਗੇ ਜੋ ਜਾਣਕਾਰੀ ਹੈ। N N R news ਨਾਲ ਜੁੜੇ ਰਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।